ਕਈ ਦਿਨ ਹੋ ਗਏ ਪੀਲੀ ਦਾਲ ਘਰੇ ਚੱਲਦੀ ਸੀ, ਕਿਸੇ ਨੇ ਓ ਕੀਤੀ ਕਦੇ ਗੱਲ ਮੇਰੇ ਵੱਲ ਦੀ ਸੀ। ਅੱਕ ਕੇ ਮੈਂ ਸੋਚਿਆ ਕਿ ਸੈਰ ਕਰਾਂ ਮੰਡੀ ਦੀ, ਸਬਜ਼ੀ ਲਿਆਉਂ ਜਾ ਕੇ ਹਰੀ ਹਰੀ ਡੰਡੀ ਦੀ। ਸਬਜ਼ੀਆਂ ਦਾ ਰੇਹੜੀ ਉੱਤੇ ਦੇਖਿਆ ਮੈਂ ਨਖਰਾ, ਭਿੰਡੀ ਉੱਤੇ ਚੜ੍ਹਿਆ ਸੀ ਰੂਪ ਪੂਰਾ ਅਥਰਾ, ਆਕੜੀ ਸੀ ਜਮਾਂ ਸੋਲਾਂ ਸਾਲ ਦੀ ਜਵਾਨੀ ਵਾਂਗੂ, ਫਰੰਟ ਉੱਤੇ ਲਿਸ਼ਕਦੀ ਸੀ ਗੋਲਡ ਦੀ ਗਾਨੀ ਵਾਂਗੂ, ਪੰਦਰਾਂ ਦੀ ਪਾਈਆ ਕਿਲੋ ਬਣਦੀ ਸੀ ਸੱਠਾਂ ਦੀ, ਇੰਨੀ ਮਹਿੰਗੀ ਦੇਖ ਡੇਲੀ ਘੁੰਮ ਗਈ ਸੀ ਅੱਖਾਂ ਦੀ। ਕੋਲੇ ਪਿਆ ਸੀ ਪੇਠਾ ਕੱਦੂ, ਉਹਦੇ ਉੱਤੇ ਥੋੜਾ ਮੱਟ ਸੀ, ਉਹਦਾ ਵੀ ਤਾਂ ਰੇਟ ਜਮਾਂ ਕੱਢੀ ਜਾਂਦਾ ਵੱਟ ਸੀ। ਮੈਂ ਕਿਹਾ ਸਸਤਾ ਜਿਹਾ ਹੋਣਾ, ਚਲੋ ਇਹੀ ਚੱਕ ਲੈਂਦੇ ਆ, ਦੋ ਤਿੰਨ ਦਿਨ ਤੱਕ ਇਹੀ ਛਕ ਲੈਂਦੇ ਆ। ਦੇਖਿਆ ਮੈਂ ਰੇਟ ਉਹ ਵੀ ਕਿਲੋ ਸੀ ਪੰਜਾਹਾਂ ਦਾ। ਮੈਂ ਕਿਹਾ ਮਿੱਠਾ ਜਿਹਾ ਬਣਦਾ ਇਹ, ਕਿੱਥੇ ਇਹਨੂੰ ਖਾਵਾਂਗਾ। ਅੱਗੇ ਥੋੜਾ ਦੇਖਿਆ ਤੇ ਲੱਭ ਗਈਆਂ ਗਾਜਰਾਂ, ਪੈਣ ਲਿਸ਼ਕੋਰਾਂ ਜੋ ਸਟੀਲ ਦੀਆਂ ਚਾਦਰਾਂ, ਲਾਲ ਸੂਹਾ ਰੰਗ ਵਿੱਚ ਤਾਜ਼ਗੀ ਦਾ ਰਸ ਸੀ। ਦਿਲ ਮੇਰਾ ਕਹਿੰਦਾ ਬਸ ਇੱਥੇ ਆ ਕੇ ਬੱਸ ਸੀ। ਪੁੱਛੀਆਂ ਮੈਂ ਕਿਲੋ, ਕਹਿੰਦਾ ਨੱਬੇ ਤੋਂ ਵੀ ਤਾਹਾਂ ਨੂੰ, ਕਹਿੰਦਾ ਲੈਣੀ ਆ ਤਾਂ ਲੈ, ਨਹੀਂ ਤਾਂ ਚੱਲ ਹੋ ਗਾਹਾਂ ਨੂੰ। ਉਹ ਗਾਹਾਂ ਜਾ ਕੇ ਦੇਖੀਆਂ ਮੈਂ ਟਿੰਡੇ, ਮੇਥੀ, ਤੋਰੀਆਂ, ਮਟਰਾਂ ਨਾਲ ਭਰੀਆਂ ਸੀ ਨੱਕੋ ਨੱਕ ਬੋਰੀਆਂ, ਫੁੱਲਾਂ ਵਾਂਗੂ ਹੱਸਦੀ ਸੀ ਫੁੱਲ ਗੋਭੀ ਖੁੱਲ ਕੇ, ਕਰੇਲਿਆਂ ਦੇ ਕੋਲ ਦੀ ਮੈਂ ਲੰਘਿਆ ਨਹੀਂ ਭੁੱਲ ਕੇ, ਖੀਰੇ ਤਰ੍ਹਾਂ ਤਰ੍ਹਾਂ ਦੇ ਤੇ ਨਾਲ ਪਈਆਂ ਤਰ੍ਹਾਂ ਸੀ, ਲਸਣ ਆਧਾ ਧਨੀਆ ਵੀ ਪਿਆ ਥੋੜਾ ਪਰਾਂ ਸੀ। ਭਿੰਡੀ ਵਾਂਗੂ ਰੇਟ ਉੱਤੇ ਗਿਆ ਸੀ ਪਤਾਉਂ ਦਾ, ਮੈਂ ਸੋਚਿਆ ਸੀ ਰੋਟੀ ਉੱਤੇ ਰੱਖ ਰੱਖ ਖਾਊਂਗਾ। ਮੇਥਿਆਂ ਦੀ ਗੁੱਟੀ ਮੇਰੇ ਤੋਂ ਇੱਕ ਨਾ ਖਰੀਦ ਹੋਈ, ਸੋਚ ਨਾਲੋਂ ਜ਼ਿਆਦਾ ਮਹਿੰਗੀ ਹਰ ਇੱਕ ਚੀਜ਼ ਹੋਈ। ਉਹ ਮੈਂ ਘਰੇ ਆ ਕੇ ਅੱਗ ਪਾਈ ਵਿਹੜੇ ਵਾਲੇ ਚੁੱਲ੍ਹੇ 'ਚ, ਅੱਧੀ ਬੋਰੀ ਮੂੰਗੀ ਦੀ ਕੜਾਹੇ ਇੱਕ ਖੁੱਲੇ 'ਚ। ਉਹ ਕਾਹਦਾ ਬੰਦਾ ਜਿਹੜਾ ਮੂੰਹ ਮੋੜੇ ਦਾਲ ਤੋਂ, ਸਬਜ਼ੀ ਆ ਮਹਿੰਗੀ ਉਹਨੂੰ ਕੱਢ ਦੋ ਖਿਆਲ 'ਚੋਂ, ਭਾਵੇਂ ਬੱਸੀ।